ਮਿੱਤਰੋ, ਮਾਰੀ ਸੀ ਗਾਈਆਂ ਨੂੰ ਨੱਥ ਤੇ ਰੱਸੀ ਸੀਗੀ ਜਿਆਦੀ ਬਰੀਕ। ਉਹ ਰੱਸੀ ਬਦਲਣ ਲੱਗੇ ਆ, ਦਿਖਾਉਣੇ ਤੁਹਾਨੂੰ ਵੀਡੀਓ ਹੈ।
ਹੁੰਦੀ ਨਹੀਂ ਉਹਦੇ ਨੰਗੀ ਸੀ।
ਸ਼ਰਾਖ ਨਾ ਬੜਾ ਨਿੱਕਾ ਹੋਏ।
ਹੂੰ।
ਸ਼ਰਾ ਉਧਰ ਫੜਾ ਮੂੰਹ।
ਨਹੀਂ ਨਹੀਂ। ਹੂੰ।
ਆ ਗਈ, ਫੜਾ ਕੱਪੜੇ ਨਾਲ ਫੜੋ।
ਆਈ ਨਹੀਂ।
ਅੱਛਾ ਨਹੀਂ, ਮਾਸ ਹੀ। ਨਹੀਂ ਆਈ ਹਜੇ।
ਹੂੰ। ਉਹ ਕਿਹਦਾ ਫਟਿਆ ਗੁੰਮਣ?
ਆ ਗਿਆ ਜੀ, ਹੋ ਗਿਆ ਆਰ ਪਾਰ। ਹੂੰ, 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 ਹੂੰ।
ਹੂੰ।
ਉਹ ਰੱਸੀ ਨੇ ਜ਼ਖਮ ਬਣਾਤਾ ਹੋਵੇ ਉਹਦੇ। ਨਹੀਂ ਸੀਣ ਕੇ ਜ਼ਖਮ।
ਹੂੰ।
ਹੂੰ।
ਸੂਆ ਲਿਆਵਾਂ, ਉਹਨਾਂ ਸੌਖੀ ਚੱਲ ਜਾਣੀ ਅੰਦਰ ਰੱਸੀ। ਰਾਤ ਹੈਗਾ ਹੀ ਹੈਗਾ। ਹੈਂ, ਫੜਾ ਮੈਂ ਖਲਾਇਆ। ਆ ਕੇ ਨਿਕਲ ਆਈ।
ਛੱਡ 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 ਛੱਡ।
ਲਓ ਵੀ ਮਿੱਤਰੋ, ਇੰਨਾ ਕੰਮ ਸੀ ਬਸ। ਇਹ ਮਾਰਦੀ ਸੀ ਸਿੰਗ ਤੇ ਨਾਲੇ ਸੀ ਭੁੜਕਦੀ। ਨਹੀਂ ਪਾਪਾ ਜੀ?
ਹੂੰ। ਕਦੀ ਤਾਂ ਹੀ ਬਿਮਾਰ ਹੋ ਗਈਆਂ ਗਾਵਾਂ, ਤਾਂ ਕਰਕੇ ਕਰਦੀ ਆ। ਨਹੀਂ ਤੇ ਹਿਲਦੀ ਨਹੀਂ ਜਿੱਦਾਂ ਮੰਡੀਆਂ ਲਿਆਂਦੀ ਆ। ਉਦੋਂ ਕਿੱਥੇ ਭੁੜਕਦੀ ਸੀ।
ਹੂੰ।
ਲਾਈਟ ਜਲੇਗੀ ਹੈਗੀ ਆ।
ਲਾਈਟ ਹੈਗੀ ਆ, ਉਹ ਬਲਬ ਜਗਦਾ। ਚੱਲੀਏ, ਫੋਨ ਚਾਰਜ ਲਾਵਾਂਗਾ।
ਮੇਰੇ ਨਾਲ ਚੱਲਣਾ।
ਇਹ ਆ ਪੋਲੀ ਜਿਹੀ ਰੱਸੀ ਜੇ, ਇੱਕ ਤਾਂ ਵੱਢਦੀ ਨਹੀਂ ਨੱਕ।
ਹੂੰ।
ਇਹ ਵੀ ਚੱਲ ਚੰਗਾ ਸੌਖਾ ਰਹਿੰਦਾ, ਇਹ ਤਕਲੀਫ ਨਹੀਂ ਕੋਈ ਰੱਸੀ ਦੀ।
ਉਹ ਰੱਸੀ ਨੇ ਜ਼ਖਮ ਕੀਤਾ ਉਹਦੇ, ਦੇਖੇ ਮੜੇ?
ਉਹ ਉਹਨਾਂ ਨੇ ਕੀ ਕਰਨਾ ਹੀ ਸੀ, ਉਹ ਰੱਸੀ ਪਤਲੀ ਬੜੀ।
ਹੈਗੀ ਵਾਣ ਵਾਲੀ ਉਹਦੇ। ਲਓ ਜੀ, ਫਿਨਿਸ਼।
ਇਹਨਾਂ ਦਾ ਟੰਗਾ ਬਣ ਜੂ।
ਹੂੰ।
ਠੰਡ ਹੈ ਨਹੀਂ ਕੋਈ ਗਾਈ ਨੂੰ ਬਹਿ ਨਾ ਗਾਈ।
ਹੂੰ।
ਇੰਨੀ ਕੁ ਠੰਡ ਹੈ ਕਿ ਨਹੀਂ?